ਮਾਮਲਾ ਕੀ ਹੈ ਇਹ ਜਿਹੜਾ?
ਮਾਮਲਾ ਜੀ ਇਹ ਹੈਗਾ, ਬਲਵਿੰਦਰ ਨਾਥ ਹੈ ਭਦੌੜ ਤੋਂ, ਪਿਤਾ ਉਹਦਾ ਮਿੱਠੂ ਨਾਥ ਹੈ, ਦਾਦਾ ਮਾਘੀ ਨਾਥ ਹੈ। ਇਹ ਆ ਕੇ ਭਾਈ ਰੂਪੇ ਬਲਤਕਾਰ ਜ਼ਬਰਦਸਤੀ ਕਰਕੇ ਗਿਆ ਹੈ। ਔਰ ਇਹ ਆਉਂਦਾ ਜਾਂਦਾ ਰਹਿੰਦਾ ਸੀ, ਅਸਲੇ ਦੀਆਂ ਪਰਿਵਾਰ ਨੂੰ ਧਮਕੀਆਂ ਦਿੰਦਾ ਸੀ। ਤਾਂ ਇੱਕ ਦਿਨ ਮਰ ਡੁਰ ਕੇ ਇਹ ਗੱਲ ਪੁਲਿਸ ਕੋਲੇ ਗਈ ਡਰੋ ਡਰ, ਔਰ ਪੁਲਿਸ ਨੇ ਸਾਨੂੰ ਇਨਸਾਫ ਬਹੁਤ ਸੋਹਣਾ ਦਵਾਇਆ ਹੈ। ਇੱਕ ਧੀ ਦੀ ਨਹੀਂ, ਇਹ ਸਾਡੇ ਪੂਰੇ ਨਾਥ ਸਮਾਜ ਦੀਆਂ ਧੀਆਂ ਦੀ ਇੱਜ਼ਤ ਬਚਾਈ ਏ। ਅਸੀਂ ਧੰਨਵਾਦ ਕਰਦੇ ਹਾਂ। ਔਰ ਸਾਡੀਆਂ ਪੰਚਾਇਤਾਂ ਸਮਾਣੇ ਲਾ ਕੇ ਔਰ ਸਾਡਾ ਸ਼ੇਰਪੁਰ ਲਾ ਕੇ ਸਭ ਇਸ ਬੰਦੇ ਦੀਆਂ ਮਿੰਨਤਾਂ ਕਰ ਚੁੱਕਾ ਸੀ, ਭਦੌੜ ਪੰਚਾਇਤ ਵੀ ਕਰ ਚੁੱਕੀ ਸੀ। ਇਹ ਕਿਸੇ ਦੀ ਮਿੰਨਤਵਾੜੀ ਪੰਚਾਇਤ ਨੂੰ ਨਹੀਂ ਸੀ ਮੰਨਦਾ, ਮਾਤ ਪਿਤਾ ਨੂੰ ਨਹੀਂ ਸੀ ਮੰਨਦਾ, ਸਮਾਜ ਨੂੰ ਨਹੀਂ ਸੀ ਮੰਨਦਾ, ਇਹ ਅਸਲੇ ਨੂੰ ਮੰਨਦਾ ਸੀ। ਜ਼ੋਰ ਤੇ ਸਾਡੀਆਂ ਧੀਆਂ ਭੈਣਾਂ ਨੂੰ ਗੁੰਮਰਾਹਾਂ।
ਇਹ ਮਾਮਲਾ ਇਹੀ ਆ ਜੀ ਸਰ, ਆਪਣੇ ਕੀ ਨਾਂ ਲੈਂਦੇ ਗੇ, ਅਸੀਂ ਆ ਨਾਥ ਬਿਰਾਦਰੀ। ਨਾਥ ਬਿਰਾਦਰੀ ਦੇ ਵਿੱਚ ਸਾਡੇ ਬਹੁਤ ਰੂਲ ਸਖਤ ਹੁੰਦੇ ਨੇ, ਪਰ ਜਿੰਨੇ ਵੀ ਸਾਡੇ ਰੂਲ ਜਿਹੜੇ ਰੱਖੇ ਸੀ ਨਾ, ਤੇ ਬੰਦਾ ਸਭ ਰੂਲ ਇਹ ਭੁੱਲ ਗਿਆ, ਇਹ ਭੰਨ ਗਿਆ। ਅਸੀਂ ਸੀ ਕੰਮ ਗਏ ਦੇ ਕਿਤੇ ਬਾਹਰ ਅੰਦਰ, ਇਹ ਆਉਂਦਾ ਜਾਂਦਾ ਸੀ ਬੰਦਾ, ਮਗਰੋਂ ਕੱਲੀ ਮੇਰੀ ਤੀਵੀਂ ਨੂੰ ਵੇਖ ਕੇ ਇਹ ਬੰਦੇ ਨੇ ਹੱਥੋਂ ਬਾਈ ਕੀਤੀ, ਹੱਥੋਂ ਬਾਈ ਕਰਕੇ ਇਹਨੇ ਬਲਾਤਕਾਰ ਕੀਤਾ ਹੈ ਜੀ। ਇਹ ਬੰਦੇ ਨੂੰ ਸਖਤ ਤੋਂ ਸਖਤ ਕਾਰਵਾਈ, ਕੜੀ ਸਜ਼ਾ ਦਿੱਤੀ ਜਾਏ, ਇਹ ਮੇਰੀ ਬੇਨਤੀ ਹੈ। ਬਾਕੀ ਮੈਨੂੰ ਇਹਨੇ ਤਿੰਨ ਵੇਰੀ ਘੇਰਿਆ, ਮੈਨੂੰ ਧਮਕੀਆਂ ਦਿੱਤੀਆਂ, ਮੈਂ ਬਚ ਕੇ ਮਸਾਂ ਬਚਿਆ ਇਹਦੇ ਤੋਂ। ਇਹਦੇ ਕੋਲੇ ਪਿਸਟਲ ਗਏ ਜੀ, ਪਿਸਤੌਲ ਗਏ। ਇਹਦੇ ਤੋਂ ਮੈਨੂੰ ਜੀ ਲੱਗਦਾ ਸਾਨੂੰ ਡਰ, ਇਹ ਬੰਦਾ ਬਾਹਰ ਆ ਗਿਆ, ਸਾਨੂੰ ਮਾਰ ਸਕਦਾ, ਸਾਨੂੰ ਬਹੁਤ ਗਮ ਇਹਦੇ ਤੋਂ, ਇਹਦੇ ਤੋਂ ਸਾਨੂੰ ਡਰ ਹੈ ਜੀ ਸਰ। ਇਹ ਮੇਰੀ ਬੇਨਤੀ ਹੈ, ਸਾਨੂੰ ਬਚਾਓ ਮਹਾਰਾਜ, ਬਸ ਇਹੀ ਮੇਰੀ ਬੇਨਤੀ ਹੈ।
ਘਟਨਾ ਕੀ ਵਾਪਰੀ ਹੈ ਤੁਹਾਡੇ ਨਾਲ?
ਜੀ ਘਟਨਾ ਕੀ ਸੀ, ਬਲਵਿੰਦਰ ਨਾਥ ਸਾਡੇ ਘਰੇ ਆਇਆ ਸੀ। ਘਰੇ ਆਇਆ ਸੀ ਤੇ ਮੈਂ ਇਕੱਲੀ ਸੀ ਘਰੇ, ਮੇਰੇ ਬੱਚੇ ਸਾਰੇ ਸਕੂਲ ਗਏ ਦੇ ਸੀ। ਆ ਕੇ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ, ਇਕੱਲੇ ਘਰੀ ਸੀ। ਜ਼ਬਰਦਸਤੀ ਕਰਕੇ ਮੇਰੇ ਨਾਲ ਬਲਾਤਕਾਰ ਕਰਕੇ ਆ ਕੇ ਕਹਿੰਦਾ ਜਾਂਦਾ ਹੋਇਆ ਇੱਕ ਧਮਕੀ ਦੇ ਗਿਆ, ਤੇਰੇ ਘਰ ਵਾਲੇ ਨੂੰ ਮਾਰ ਦੂੰ, ਤੇਰੇ ਸਹੁਰੇ ਨੂੰ ਮਾਰ ਦੂੰ ਮੈਂ, ਤੇ ਜੇ ਕਿਸੇ ਨੂੰ ਦੱਸਿਆ ਤੇਰੀਆਂ ਸਾਰੇ ਜਵਾਕਾਂ ਨੂੰ ਮਾਰ ਦਾਂਗਾ। ਜੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਗਾ, ਜਲਦੀ ਜਲਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ, ਇਹੀ ਮੇਰੇ ਅੱਗੇ ਅਰਦਾਸ।
ਕਰਦਾ ਕੀ ਮਾਮਲਾ ਸੀ?
ਜੋਤੀ ਕੁਮਾਰੀ ਪਤਨੀ ਰਵੀ ਕੁਮਾਰ ਦੇ ਵੱਲੋਂ ਇੱਕ ਹਸਪਤਾਲ 'ਚੋਂ ਸਾਨੂੰ ਰੁਕਾ ਮਸੂਲ ਹੋਇਆ ਸੀ, ਜਿਸ ਦੇ ਆਧਾਰ ਤੇ ਅਸੀਂ ਬਿਆਨ ਲਿਖ ਕੇ ਕਾਰਵਾਈ ਕੀਤੀ, ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਬਲਵਿੰਦਰ ਨਾਥ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ।
ਸਰ, ਕਿੰਨੇ ਦੋਸ਼ੀ ਪਾਏ ਗਏ?
ਇੱਕੋ ਹੀ ਸੀ ਬਲਵਿੰਦਰ ਨਾਥ ਬਸ।